ਦੋਸਤੋ, 8 ਅਪ੍ਰੈਲ ਹੈ ਤੇ 8 ਅਪ੍ਰੈਲ ਦਾ ਜੋ ਇਤਿਹਾਸ ਹੈ, ਇਨਕਲਾਬੀ ਇਤਿਹਾਸ ਹੈ, ਉਹ ਤੁਸੀਂ ਸਾਰੇ ਜਾਣਦੇ ਵੀ ਹੋ ਤੇ ਮੈਂ ਤੁਹਾਨੂੰ ਚੇਤਾ ਕਰਾਉਣਾ ਚਾਹੁੰਦਾ ਕਿ 8 ਅਪ੍ਰੈਲ 1929 ਨੂੰ ਸ਼ਹੀਦ ਭਗਤ ਸਿੰਘ ਤੇ ਉਹਦੇ ਨਾਲ ਦੇ ਸਾਥੀ ਬੀਕੇ ਦੱਤ, ਜਿਨ੍ਹਾਂ ਦਾ ਪੂਰਾ ਨਾਮ ਬਟਕੇਸ਼ਵਰ ਦੱਤ ਸੀ, ਭਗਤ ਸਿੰਘ ਤੇ ਬੀਕੇ ਦੱਤ ਨੇ ਦੋਨਾਂ ਨੇ ਹੀ ਜਿਹੜਾ ਹੈਗਾ ਅਸੈਂਬਲੀ ਦੇ ਵਿੱਚ ਬੰਬ ਸੁੱਟਿਆ ਸੀਗਾ 8 ਅਪ੍ਰੈਲ ਵਾਲੇ ਦਿਨ। ਇਹ ਬੰਬ ਕਿਉਂ ਸੁੱਟਿਆ ਸੀਗਾ? ਕਿਉਂਕਿ ਅੰਗਰੇਜ਼ਾਂ ਦੀ ਉਦੋਂ ਸਰਕਾਰ ਸੀ ਤੇ ਉਹ ਦੋ ਕਾਨੂੰਨ ਬਣਾਉਣਾ ਚਾਹੁੰਦੇ ਸੀ, ਕਾਲੇ ਕਾਨੂੰਨ। ਇੱਕ ਤਾਂ ਜਿਹਨੂੰ ਕਹਿੰਦੇ ਨੇ ਟ੍ਰੇਡ ਡਿਸਪਿਊਟ ਬਿੱਲ ਤੇ ਦੂਜਾ ਪਬਲਿਕ ਸੇਫਟੀ ਬਿੱਲ। ਇਹ ਦੋਨੋਂ ਬਿੱਲ ਸੀਗੇ ਜਿਹੜੇ ਕਾਲੇ ਕਾਨੂੰਨ ਸੀਗੇ। ਸਰਕਾਰ ਇਹ ਕਾਨੂੰਨ ਲਿਆਉਣਾ ਚਾਹੁੰਦੀ ਸੀ ਤੇ ਪੂਰੇ ਦੇਸ਼ ਦੇ ਵਿੱਚ ਜਿਹੜਾ ਹੈਗਾ ਅੰਦੋਲਨ ਖੜ੍ਹਾ ਹੋ ਗਿਆ ਸੀ ਇਹਨਾਂ ਕਾਨੂੰਨਾਂ ਦੇ ਖਿਲਾਫ। ਪਰ ਸਰਕਾਰ ਦੇ ਕੰਨ ਦੇ ਉੱਤੇ ਕੋਈ ਜੂੰ ਨਹੀਂ ਸੀ ਸਰਕ ਰਹੀ, ਸਰਕਾਰ ਨੂੰ ਪਰਵਾਹ ਕੋਈ ਨਹੀਂ ਸੀਗੀ ਕਿਸੇ ਗੱਲ ਦੀ, ਉਹ ਕਿਸੇ ਦੀ ਕੋਈ ਗੱਲ ਨਹੀਂ ਸੀ ਸੁਣ ਰਹੀ। ਥਾਂ ਥਾਂ ਤੇ ਧਰਨੇ, ਮੁਜ਼ਾਹਰੇ, ਜਲਸੇ ਜਲੂਸ ਹੋ ਰਹੇ ਸੀ, ਪਰ ਸਰਕਾਰ ਟਸ ਤੋਂ ਮਸ ਨਹੀਂ ਸੀ ਹੋ ਰਹੀ। ਉਹ ਇਹ ਕਾਨੂੰਨ ਲਿਆਉਣ ਲਈ ਬਜ਼ਿੱਦ ਸੀ। ਤਾਂ ਅਸੈਂਬਲੀ ਦੇ ਵਿੱਚ, ਦਿੱਲੀ ਦੀ ਅਸੈਂਬਲੀ ਹੈ ਜਿਹੜੀ, ਉਹਦੇ ਵਿੱਚ ਜਦੋਂ ਇਹ ਕਾਨੂੰਨ ਲੈ ਕੇ ਆਏ ਅੰਗਰੇਜ਼, ਤਾਂ ਭਗਤ ਸਿੰਘ ਹੋਰਾਂ ਨੇ ਫੈਸਲਾ ਕਰ ਲਿਆ ਸੀ ਪਹਿਲਾਂ ਹੀ ਕਿ ਜਿਹੜੇ ਦਿਨ ਇਹ ਕਾਨੂੰਨ ਲੈ ਕੇ ਆਉਣਗੇ ਤੇ ਪਾਸ ਕਰਨ ਦੀ ਕੋਸ਼ਿਸ਼ ਕਰਾਂਗੇ, ਤੇ ਆਪਾਂ ਇੱਕ ਫੋਕਾ ਬੰਬ, ਬੰਦੇ ਮਾਰਨ ਵਾਲਾ ਨਹੀਂ, ਇਹ ਨੋਟ ਕਰਨ ਵਾਲੀ ਗੱਲ ਹੈ, ਫੋਕਾ ਬੰਬ, ਧਮਾਕਾ ਕਰਨ ਵਾਲਾ ਸਿਰਫ ਇੱਕ ਬੰਬ ਹੈ ਜਿਹੜਾ ਪਟਾਕਾ ਕਹਿ ਲਓ, ਉਹ ਉੱਥੇ ਸੁੱਟਾਂਗੇ ਤੇ ਆਪਾਂ ਇਹਨਾਂ ਕਾਲੇ ਕਾਨੂੰਨਾਂ ਦਾ ਵਿਰੋਧ ਕਰਾਂਗੇ। ਤਾਂ ਭਗਤ ਸਿੰਘ ਤੇ ਬੀਕੇ ਦੱਤ ਸੀ ਜਿਹੜੇ ਅਸੈਂਬਲੀ ਦੇ ਵਿੱਚ ਭੇਸ ਬਦਲ ਕੇ ਦਰਸ਼ਕ ਦੀ ਗੈਲਰੀ ਹੁੰਦੀ ਜਿਹੜੀ ਦਰਸ਼ਕਾਂ ਦੀ, ਉਹਦੇ ਵਿੱਚ ਜਾ ਖੜੋਏ ਸੀ। ਤੇ ਅੰਗਰੇਜ਼ਾਂ ਨੇ ਜਦੋਂ ਇਹ ਕਾਨੂੰਨ ਪਾਸ ਕਰਨ ਦੀ ਕੋਸ਼ਿਸ਼ ਕੀਤੀ ਤਾਂ ਬੀਕੇ ਦੱਤ ਤੇ ਭਗਤ ਸਿੰਘ ਹੋਰਾਂ ਨੇ ਫੋਕੇ ਬੰਬ ਸੀ ਜਿਹੜੇ ਉਹ ਅਸੈਂਬਲੀ ਦੇ ਵਿੱਚ ਸੁੱਟੇ ਸੀਗੇ। ਤੇ ਕਾਨੂੰਨ ਤਾਂ ਕੀ ਪਾਸ ਹੋਣਾ ਸੀ, ਫਿਰ ਹਫੜਾ ਦਫੜੀ ਵਾਲਾ ਉੱਥੇ ਮਾਹੌਲ ਬਣ ਗਿਆ। ਭਗਤ ਸਿੰਘ ਤੇ ਬੀਕੇ ਦੱਤ ਦੀ ਗ੍ਰਿਫਤਾਰੀ ਹੋਈ ਹੈ ਔਰ ਗ੍ਰਿਫਤਾਰੀ ਹੋਣ ਤੋਂ ਬਾਅਦ ਕੇਸ ਚੱਲੇ ਸੀਗੇ ਤੇ ਲਾਹੌਰ ਵਾਲਾ ਕੇਸ ਵੀ ਪਾ ਕੇ ਭਗਤ ਸਿੰਘ ਹੋਰਾਂ ਦੇ ਉੱਤੇ, ਇਹ ਕੇਸ ਵੀ ਪਾ ਕੇ ਤੇ ਹੋਰ ਕਈ ਗੱਲਾਂ ਇਹਦੇ ਨਾਲ ਜੋੜ ਕੇ ਭਗਤ ਸਿੰਘ ਹੋਰਾਂ ਨੂੰ ਫਾਂਸੀ ਦੇ ਤਖਤੇ ਤੱਕ ਅੰਗਰੇਜ਼ਾਂ ਦੀ ਸਰਕਾਰ ਵੱਲੋਂ ਲਿਜਾਇਆ ਗਿਆ ਸੀ। ਇਹ ਆਪਾਂ ਇਤਿਹਾਸ ਤੋਂ ਸਾਰੇ ਜਾਣੂ ਆ। ਪਰ 8 ਅਪ੍ਰੈਲ ਦੇ ਉੱਤੇ ਜਿਹੜੀ ਮੈਂ ਗੱਲ ਬੇਨਤੀ ਉਚੇਚੇ ਤੌਰ ਤੇ ਤੁਹਾਨੂੰ ਕਰਨਾ ਚਾਹੁੰਦਾ ਆਪਣੇ ਵੀਰਾਂ ਭੈਣਾਂ ਨੂੰ, ਉਹ ਇਹ ਹੈ ਕਿ ਭਗਤ ਸਿੰਘ ਹੋਰਾਂ ਨੇ ਫੋਕਾ ਬੰਬ ਕਿਉਂ ਮਾਰਿਆ? ਕਿਉਂਕਿ ਭਗਤ ਸਿੰਘ ਹੋਰੇ ਜਾਣਦੇ ਸੀ ਕਿ ਜਿਹੜਾ ਦੂਜਾ ਬੰਬ ਹੋਏਗਾ ਉਹਦੇ ਨਾਲ ਤੇ ਬੰਦੇ ਮਰਨਗੇ। ਫਿਰ ਉਹ ਦੂਜਾ ਬੰਬ ਮਾਰ ਵੀ ਸਕਦੇ ਸੀ, ਪਰ ਭਗਤ ਸਿੰਘ ਨੇ ਕਿਹਾ ਸੀ ਕਿ ਮਨੁੱਖੀ ਜ਼ਿੰਦਗੀ ਜਿਹੜੀ ਹੁੰਦੀ ਹੈ ਇਹ ਬੜੀ ਕੀਮਤੀ ਹੁੰਦੀ ਹੈ ਤੇ ਇਹ ਬੰਦਾ ਮਾਰਨਾ ਸਾਡਾ ਕੋਈ ਮਕਸਦ ਨਹੀਂ ਹੈ। ਸਾਡਾ ਮਕਸਦ ਤਾਂ ਕਾਲੇ ਕਾਨੂੰਨਾਂ ਦਾ ਵਿਰੋਧ ਕਰਨਾ ਹੈ ਤੇ ਅੰਗਰੇਜ਼ਾਂ ਦੀ ਸਰਕਾਰ ਹੈ ਜਿਹੜੀ ਬੋਲਿਆਂ ਦੀ ਸਰਕਾਰ ਹੈ ਤੇ ਬੋਲਿਆਂ ਦੀ ਸਰਕਾਰ ਨੂੰ ਸੁਣਾਉਣ ਵਾਸਤੇ ਇੱਕ ਧਮਾਕੇ ਦੀ ਲੋੜ ਪੈਂਦੀ ਹੈ, ਤਾਂ ਅਸੀਂ ਇਹ ਧਮਾਕਾ ਕਰਨ ਜਾ ਰਹੇ ਹਾਂ ਜਾਂ ਕੀਤਾ ਹੈ। ਤੇ ਇਸ ਕਰਕੇ ਉਹਨਾਂ ਨੇ ਬੰਦਾ ਮਾਰਨ ਵਾਲਾ ਬੰਬ ਨਹੀਂ ਸੁੱਟਿਆ ਸੀਗਾ।
ਤਾਂ ਅੱਜ ਇੱਥੇ ਸਵਾਲ ਖੜ੍ਹਾ ਕਰਨਾ ਬਣਦਾ ਹੈ ਕਿ ਅੰਗਰੇਜ਼ਾਂ ਨੇ ਭਗਤ ਸਿੰਘ ਨੂੰ ਅੱਤਵਾਦੀ ਗਰਦਾਨ ਕੇ ਉਹਨੂੰ ਮਤਲਬ ਅੱਤਵਾਦੀ ਗਤੀਵਿਧੀਆਂ ਵਾਲਾ ਨੌਜਵਾਨ ਦੱਸ ਕੇ ਉਹਨੂੰ ਫਾਂਸੀ ਲਾਇਆ ਗਿਆ ਤੇ ਆਜ਼ਾਦੀ ਤੋਂ ਬਾਅਦ ਅੱਜ ਵੀ ਕੁਝ ਲੋਕ ਹੈ ਜਿਹੜੇ ਭਗਤ ਸਿੰਘ ਨੂੰ ਅੱਤਵਾਦੀ ਸਾਬਤ ਕਰਨਾ ਚਾਹੁੰਦੇ ਨੇਗੇ। ਪਹਿਲਾਂ ਵੀ ਜਾਣੇ ਜਾਂ ਅਣਜਾਣੇ ਦੇ ਵਿੱਚ ਭਗਤ ਸਿੰਘ ਦੇ ਜਿੰਨੇ ਵੀ ਬੁੱਤ ਲਾਏ ਗਏ, ਜਿੰਨੀਆਂ ਤਸਵੀਰਾਂ ਬਣਾਈਆਂ ਗਈਆਂ, ਭਗਤ ਸਿੰਘ ਦੇ ਹੱਥ ਦੇ ਵਿੱਚ ਇੱਕ ਪਿਸਤੌਲ ਦਿਖਾਇਆ ਜਾਂਦਾ ਸੀਗਾ। ਪਰ ਬਹੁਤ ਸਿਆਣੇ ਲੋਕਾਂ ਨੇ, ਸੂਝਵਾਨ ਲੋਕਾਂ ਨੇ ਫਿਰ ਇਸ ਗੱਲ ਨੂੰ ਸੋਚਿਆ ਕਿ ਭਗਤ ਸਿੰਘ ਤਾਂ ਇੱਕ ਜੀਨੀਅਸ ਨੌਜਵਾਨ ਸੀ, ਉਹ ਤਾਂ ਬੁੱਧੀਜੀਵੀ ਸੀ, ਬਹੁਤ ਇੰਟਲੈਕਚੁਅਲ ਸੀਗਾ ਤੇ ਜੀਨੀਅਸ ਜਿਹਨੂੰ ਅਸੀਂ ਕਹਿੰਦੇ ਆ, ਤੇ ਇਸ ਕਰਕੇ ਇੰਨੇ ਗੁਣਾਂ ਵਾਲਾ ਤੇ ਕਿਤਾਬਾਂ ਨੂੰ ਪਿਆਰ ਕਰਨ ਵਾਲਾ, ਅੰਤਰਰਾਸ਼ਟਰੀ ਪੱਧਰ ਦੀਆਂ ਕਿਤਾਬਾਂ ਪੜ੍ਹਨ ਵਾਲਾ, ਇਨਕਲਾਬੀ ਕਿਤਾਬਾਂ ਪੜ੍ਹਨ ਵਾਲਾ ਬੰਦਾ ਕਦੇ ਅੱਤਵਾਦੀ ਨਹੀਂ ਹੋ ਸਕਦਾ। ਤੇ ਭਗਤ ਸਿੰਘ ਦੇ ਜਦੋਂ ਫਾਂਸੀ ਲੱਗਣਾ ਸੀਗਾ, 23 ਮਾਰਚ 1931 ਨੂੰ ਉਹਨਾਂ ਨੂੰ ਫਾਂਸੀ ਲੱਗੀ ਹੈ, ਤਾਂ ਭਗਤ ਸਿੰਘ ਦੇ ਹੱਥ ਦੇ ਵਿੱਚ ਉਸ ਵੇਲੇ ਆਹ ਕਿਤਾਬ ਸੀ। ਇਹ ਕਿਤਾਬ ਜਿਹਦੇ ਉੱਤੇ ਲਿਖਿਆ ਹੋਇਆ ਹੈ, ਇਹ ਕਿਤਾਬ ਦੇ ਉੱਤੇ ਲਿਖਿਆ ਹੋਇਆ ਹੈ, ਇਹ "The book Bhagat Singh was reading before hanging", ਯਾਨੀ ਇਹ ਕਿਤਾਬ ਦੇ ਉੱਤੇ ਲਿਖਿਆ ਹੋਇਆ ਹੈ ਰੈਮਿਨਿਸੈਂਸ ਆਫ the Lenin, ਇਹ ਲੈਨਿਨ ਦੀਆਂ ਯਾਦਾਂ। ਇਹ ਉਹ ਕਿਤਾਬ ਹੈ ਜਿਹਦਾ ਭਗਤ ਸਿੰਘ ਵਰਕਾ ਮੋੜ ਕੇ ਗਿਆ ਸੀਗਾ ਤੇ ਅੱਜ ਲੋੜ ਹੈ ਕਿ ਉਸ ਵਰਕੇ ਨੂੰ ਸਿੱਧਾ ਕਰਕੇ ਅੱਗੇ ਇਨਕਲਾਬੀ ਕਿਤਾਬਾਂ ਦੀ ਸਟੱਡੀ ਕਰਕੇ ਨੌਜਵਾਨ ਪੀੜ੍ਹੀ ਹੈ ਜਿਹੜੇ ਭਗਤ ਸਿੰਘ ਦੇ ਅਧੂਰੇ ਮਿਸ਼ਨ ਨੂੰ ਪੂਰਾ ਕਰੇ। ਇਹ ਵਰਕਾ ਮੋੜਨ ਦਾ ਇਹੀ ਮਤਲਬ ਸੀ। ਤਾਂ ਇਹ ਕਿਤਾਬ ਜਿਹੜੀ ਭਗਤ ਸਿੰਘ ਪੜ੍ਹ ਰਿਹਾ ਸੀ, ਇਹ ਤੋਂ ਸਾਬਤ ਹੋ ਜਾਂਦਾ ਹੈ ਕਿ ਭਗਤ ਸਿੰਘ ਨੇ ਪਹਿਲਾਂ ਵੀ, ਦੱਸਦੇ ਆ ਕਿ 18 ਸਾਲ ਦੀ ਉਮਰ ਤੱਕ 260 ਇਨਕਲਾਬੀ ਕਿਤਾਬਾਂ ਪੜ੍ਹ ਲਈਆਂ ਸੀ ਤੇ ਹਰ ਵੇਲੇ ਉਹਨੂੰ ਕਿਹਾ ਜਾਂਦਾ ਕਿ ਉਹ ਹਾਬੜਿਆ ਹੋਇਆ ਇੱਕ ਪਾਠਕ ਸੀ, ਯਾਨੀ ਇੰਨੀ ਭੁੱਖ ਸੀ ਕਿਤਾਬਾਂ ਪੜ੍ਹਨ ਦੀ ਕਿ ਹਰ ਵੇਲੇ ਉਹਦੇ ਕੋਟ ਦੀ ਜੇਬ ਦੇ ਵਿੱਚ ਵੀ, ਪੈਂਟ ਦੀ ਜੇਬ 'ਚ ਵੀ, ਜਿੱਥੇ ਵੀ ਕਿਤੇ ਜਗ੍ਹਾ ਮਿਲਦੀ, ਕਿਤਾਬਾਂ ਹੀ ਟੰਗੀਆਂ ਹੁੰਦੀਆਂ ਸੀਗੀਆਂ ਤੇ ਹਰ ਵੇਲੇ ਕਿਤਾਬਾਂ ਨੂੰ ਚਿੰਬੜਿਆ ਰਹਿੰਦਾ ਸੀ, ਕਿਤਾਬਾਂ ਪੜ੍ਹਦਾ ਰਹਿੰਦਾ ਸੀ, ਗਿਆਨ ਹਾਸਲ ਕਰਦਾ ਰਹਿੰਦਾ ਸੀ। ਤੇ ਆਖਰੀ ਸਮੇਂ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਉਹ ਕਿਤਾਬ ਜਿਹੜੀ ਦਾ ਵਰਕਾ ਮੋੜਿਆ, ਉਸ ਵੇਲੇ ਵੀ ਭਗਤ ਸਿੰਘ ਦੇ ਹੱਥ 'ਚ ਕਿਤਾਬ ਸੀਗੀ। ਤਾਂ ਇਹੋ ਜਿਹਾ ਨੌਜਵਾਨ ਹੈ ਜਿਹੜਾ ਕਦੇ ਵੀ ਅੱਤਵਾਦੀ ਨਹੀਂ ਹੋ ਸਕਦਾ। ਤਾਂ ਉਹਨਾਂ ਨੇ ਬੰਬ ਸੁੱਟਣ ਤੋਂ ਬਾਅਦ ਵੀ ਇਹ ਗੱਲ ਕਹੀ ਹੈ ਕਿ ਮਨੁੱਖੀ ਜ਼ਿੰਦਗੀ ਕੀਮਤੀ ਹੈ, ਅਸੀਂ ਇੱਥੇ ਦੂਜਾ ਬੰਬ ਇਸੇ ਕਰਕੇ ਨਹੀਂ ਸੁੱਟਿਆ ਹੈਗਾ। ਤੇ ਭਗਤ ਸਿੰਘ ਦੇ ਉਹ ਵਿਚਾਰ ਜਦੋਂ ਅਸੀਂ ਪੜ੍ਹਦੇ ਹਾਂ ਤਾਂ ਉਹਨਾਂ ਦੇ ਵਿਚਾਰਾਂ ਦੇ ਵਿੱਚੋਂ ਵੀ ਸਾਨੂੰ ਇਹ ਗੱਲ ਪਤਾ ਲੱਗਦੀ ਹੈ ਕਿ ਭਗਤ ਸਿੰਘ ਨੇ ਕਿਹਾ ਕਿ ਬੰਬ ਤੇ ਬੰਦੂਕਾਂ ਕਦੇ ਵੀ ਇਨਕਲਾਬ ਨਹੀਂ ਲੈ ਕੇ ਆਉਂਦੇ। ਦੁਬਾਰਾ ਮੈਂ ਕਹਿਣਾ ਚਾਹੁੰਦਾ, ਭਗਤ ਸਿੰਘ ਨੇ ਕਿਹਾ ਕਿ ਬੰਬ ਅਤੇ ਬੰਦੂਕਾਂ ਕਦੇ ਵੀ ਇਨਕਲਾਬ ਨਹੀਂ ਲੈ ਕੇ ਆਉਂਦੇ, ਇਨਕਲਾਬ ਦੀ ਤਲਵਾਰ ਤਾਂ ਸਗੋਂ ਵਿਚਾਰਾਂ ਦੀ ਸਾਣ ਤੇ ਤਿੱਖੀ ਹੁੰਦੀ ਹੈ। ਤੇ ਵਿਚਾਰ ਸਾਨੂੰ ਕਿੱਥੋਂ ਮਿਲਦੇ ਨੇ? ਇਹਨਾਂ ਕਿਤਾਬਾਂ ਦੇ ਵਿੱਚੋਂ ਮਿਲਦੇ ਨੇ ਜਿਹੜੀਆਂ ਭਗਤ ਸਿੰਘ ਪੜ੍ਹਿਆ ਕਰਦਾ ਸੀਗਾ। ਤਾਂ ਜਦੋਂ ਕਿਤਾਬਾਂ ਨੂੰ ਪਿਆਰ ਕਰਨ ਵਾਲਾ, ਬੰਬ ਤੇ ਬੰਦੂਕਾਂ ਨੂੰ ਸਾਫ਼ ਤੌਰ ਤੇ ਰੱਦ ਕਰਨ ਵਾਲਾ ਨੌਜਵਾਨ ਹੈ ਜਿਹੜਾ, ਉਹਨੇ 8 ਅਪ੍ਰੈਲ ਵਾਲੇ ਦਿਨ ਇਸੇ ਕਰਕੇ ਹੀ 1929 ਦੇ ਵਿੱਚ ਅੰਗਰੇਜ਼ਾਂ ਵੱਲੋਂ ਲਿਆਂਦੇ ਜਾ ਰਹੇ ਕਾਲੇ ਕਾਨੂੰਨਾਂ ਦਾ ਵਿਰੋਧ ਕਰਨ ਲਈ ਆਪਣੇ ਸਾਥੀ ਬੀਕੇ ਦੱਤ ਨੂੰ ਨਾਲ ਲੈ ਕੇ ਉਹਨਾਂ ਨੇ ਅਸੈਂਬਲੀ ਦੇ ਵਿੱਚ ਬੰਬ ਸੁੱਟਿਆ ਸੀਗਾ। ਤੇ ਅੱਜ 8 ਅਪ੍ਰੈਲ ਵਾਲੇ ਦਿਨ ਜਿੱਥੇ ਅਸੀਂ ਉਹਨਾਂ ਆਪਣੇ ਦੋਨਾਂ ਸ਼ਹੀਦਾਂ ਨੂੰ ਯਾਦ ਕਰਦੇ ਹਾਂ, ਉੱਥੇ ਬੀਕੇ ਦੱਤ, ਉਹਨਾਂ ਨੂੰ ਉਚੇਚੇ ਤੌਰ ਤੇ ਉਹਨਾਂ ਦੀ ਇਸ ਗੱਲ ਦਾ ਜ਼ਿਕਰ ਕਰਨਾ ਬਣਦਾ ਹੈ ਕਿ ਬੀਕੇ ਦੱਤ ਦੀ ਜਦੋਂ ਕੁਦਰਤੀ ਮੌਤ ਹੋਈ ਤਾਂ ਉਹਨਾਂ ਨੇ ਇੱਛਾ ਜ਼ਾਹਰ ਕੀਤੀ ਸੀ ਕਿ ਮੇਰਾ ਜਿਹੜਾ ਅੰਤਮ ਸੰਸਕਾਰ ਹੈ ਉਹ ਫਿਰੋਜ਼ਪੁਰ ਹੁਸੈਨੀ ਵਾਲੇ, ਜਿੱਥੇ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਦਾ ਸੰਸਕਾਰ ਹੋਇਆ ਕਹਿ ਲਓ, ਉੱਥੇ ਜਿੱਥੇ ਉਹਨਾਂ ਦੀ ਸਮਾਧੀ ਬਣੀ ਹੋਈ ਹੈ, ਮੇਰਾ ਵੀ ਉਹਨਾਂ ਦੀ ਸਮਾਧੀ ਦੇ ਕੋਲੇ ਹੀ ਕੀਤਾ ਜਾਏ, ਕਿਉਂਕਿ ਅਸੀਂ ਜਿਉਂਦੇ ਜੀ ਭਰ ਜਵਾਨੀ ਦੇ ਵਿੱਚ ਦੇਸ਼ ਨੂੰ ਆਜ਼ਾਦ ਕਰਾਉਣ ਦੀ ਖਾਤਰ ਇਕੱਠੇ ਰਹੇ, ਇਕੱਠੇ ਲੜੇ, ਤੇ ਇਸ ਕਰਕੇ ਮੇਰੀ ਜਿਹੜੀ ਹੈ ਅੰਤਮ ਇੱਛਾ ਇਹ ਕਿ ਮੇਰਾ ਸੰਸਕਾਰ ਵੀ ਉੱਥੇ ਹੁਸੈਨੀ ਵਾਲੇ ਕੀਤਾ ਜਾਏ। ਤਾਂ ਬੀਕੇ ਦੱਤ ਦੀ ਜਿਹੜੀ ਸਮਾਧੀ ਹੈ ਉਹ ਵੀ ਹੁਸੈਨੀ ਵਾਲੇ ਫਿਰੋਜ਼ਪੁਰ ਦੇ ਪਰਲੇ ਪਾਸੇ ਪਾਕਿਸਤਾਨ ਦੇ ਬਾਰਡਰ ਦੇ ਉੱਤੇ ਉੱਥੇ ਬਣੀ ਹੋਈ ਹੈਗੀ। ਤਾਂ ਅਸੀਂ ਅੱਜ ਇਹਨਾਂ ਸ਼ਹੀਦਾਂ ਨੂੰ ਜਿੱਥੇ ਸਲਾਮ ਕਰਦੇ ਹਾਂ, ਸਲੂਟ ਕਰਦੇ ਹਾਂ ਤੇ ਉੱਥੇ ਇਹਨਾਂ ਨੂੰ ਸ਼ਰਧਾਂਜਲੀ ਵੀ ਭੇਂਟ ਕਰਦੇ ਹਾਂ, ਤੇ ਉੱਥੇ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਭਗਤ ਸਿੰਘ ਤੇ ਬੀਕੇ ਦੱਤ ਹੋਰਾਂ ਦੇ ਇਹਨਾਂ ਵਿਚਾਰਾਂ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਲਿਜਾਣ ਦੀ ਲੋੜ ਹੈ, ਤਾਂ ਜੋ ਗੱਲ ਸਾਬਤ ਹੋ ਸਕੇ, ਕਿਉਂਕਿ ਕੁਝ ਲੋਕ ਹਲੇ ਵੀ ਹੈਗੇ ਆ ਜਿਹੜੇ ਕਹਿੰਦੇ ਆ ਕਿ ਭਗਤ ਸਿੰਘ ਤਾਂ ਬਈ ਜਿਹੜਾ ਅੱਤਵਾਦੀ ਸੀ। ਨਹੀਂ, ਉਹ ਕਦੇ ਵੀ ਅੱਤਵਾਦੀ ਨਹੀਂ ਹੋ ਸਕਦਾ। ਜੇ ਉਹ ਅੱਤਵਾਦੀ ਹੁੰਦਾ ਤਾਂ ਅੱਜ 8 ਅਪ੍ਰੈਲ ਵਾਲੇ ਦਿਨ ਉਹ ਜ਼ਰੂਰ ਦੂਜਾ ਬੰਬ ਉੱਥੇ ਸੁੱਟ ਸਕਦੇ ਸੀ, ਪਰ ਉਹਨਾਂ ਨੇ ਅਜਿਹਾ ਨਹੀਂ ਕੀਤਾ ਹੈਗਾ। ਤੇ ਇਸ ਕਰਕੇ ਅਸੀਂ ਅੱਜ 8 ਅਪ੍ਰੈਲ ਨੂੰ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਆਪਣੀ ਗੱਲ ਇੱਥੇ ਖਤਮ ਕਰਦੇ ਹਾਂ, ਤੇ ਤੁਹਾਨੂੰ ਬੇਨਤੀ ਹੈ ਕਿ ਇਹ ਗੱਲ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰ ਦਿਆ ਕਰੋ। ਤੁਹਾਡੀ ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ।